ਸਤਿ ਸ਼੍ਰੀ ਅਕਾਲ ਜੀ ਮੈਂ ਪਿਛਲੇ ਛੇ ਮਹੀਨਿਆਂ ਤੋਂ ਯੋਗਾ ਦੇ ਕਲਾਸਾਂ ਕਪੂਰਥਲੇ ਵਿੱਚ ਲਗਾ ਰਿਹਾ ਜੀ ਅਸੀਂ 1 ਘੰਟੇ ਦੀ ਕਲਾਸ ਲਗਾਉਂਦੇ ਹਾਂ ਜੀ ਯੋਗਾ pranayama meditation ਸਾਰਾ ਕੁਝ ਕਰਾਉਂਦੇ ਹਾਂ ਜੀ ਜਿਹਦੇ ਨਾਲ ਅਸੀਂ ਮਾਨਸਿਕ ਤੌਰ ਤੇ ਲੋਕਾਂ ਨੂੰ ਫਿੱਟ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ ਮੇਰਾ ਨਾਮ ਗੁਰਜੀਤ ਕੌਰ ਹੈ ਮੈਂ ਕਪੂਰਥਲਾ ਦੀ ਰਹਿਣ ਵਾਲੀ ਆ ਮੈਨੂੰ ਨਾ ਕਾਫੀ ਟਾਈਮ ਤੋਂ ਸਰਵਾਈਕਲ ਤੇ ਬੈਕ ਪੇਨ ਸੀ ਕਾਫੀ ਪ੍ਰੋਬਲਮ ਸੀ ਮੈਨੂੰ ਫਿਰ ਮੈਂ ਮੈਡੀਸਨ ਵੀ ਕਾਫੀ ਖਾਈ ਮੈਨੂੰ ਕੋਈ ਫਰਕ ਨਹੀਂ ਪਿਆ ਉਹਦੇ ਨਾਲ ਫਿਰ ਮੈਂ ਯੋਗਾ ਕਲਾਸ ਅਟੈਂਡ ਕੀਤੀ ਜੋ ਸੀਐਮ ਸਾਹਿਬ ਨੇ ਸ਼ੁਰੂ ਕੀਤੀ ਸੀ ਤੇ ਉਹਦੇ ਨਾਲ ਮੈਨੂੰ ਕਾਫੀ ਬੈਨੀਫਿਟ ਮਿਲਿਆ ਮੇਰਾ ਨਾਮ ਮਨੂ अरोੜਾ ਹੈ ਮੈਂ ਕਪੂਰਥਲੇ ਦੀ ਰਹਿਣ ਵਾਲੀ ਆ ਮੈਨੂੰ ਪਿਛਲੇ 4-5 ਸਾਲਾਂ ਤੋਂ ਸਰਵਾਈਕਲ ਦੀ ਪ੍ਰੋਬਲਮ ਕਾਫੀ ਜ਼ਿਆਦਾ ਸੀ ਤੇ ਮੇਰਾ ਸਿਰ ਬੜਾ ਦਰਦ ਹੁੰਦਾ ਸੀਗਾ ਤੇ ਮੈਂ ਕਾਫੀ ਜਗ੍ਹਾ ਦਵਾਈ ਲਈਤੀ ਪਰ ਮੈਨੂੰ ਕਿਤੇ ਵੀ ਆਰਾਮ ਨਹੀਂ ਆਇਆ ਮੈਂ ਉਹਦੇ ਨਾਲ ਮੈਨੂੰ ਸਰਵਾਈਕਲ 'ਚ ਜੋ ਕਾਫੀ ਰելիਫ ਹੈ ਔਰ ਮੇਰਾ ਸਿਰਦਰਦ ਵੀ ਕਾਫੀ ਹੱਦ ਤੱਕ ਠੀਕ ਹੋ ਗਿਆ। ਮੈਂ ਕਮਲਜੀਤ ਸੋਹੇ ਸਾਡੇ ਮਹੱਲੇ ਵਿੱਚ ਪਿਛਲੇ 3-4 ਮਹੀਨੇ ਤੋਂ ਯੋਗਾ ਕਲਾਸਾਂ ਸ਼ੁਰੂ ਹੋਈਆਂ ਸੀ। ਇਹ ਬਿਲਕੁਲ ਸਰਕਾਰ ਵੱਲੋਂ ਫ੍ਰੀ ਚੱਲ ਰਹੀਆਂ ਆ। ਇਹਦੇ ਵਿੱਚ ਸਾਨੂੰ ਬਹੁਤ ਆਰਾਮ ਮਿਲਿਆ ਤੇ ਸੀਐਮ ਮਾਨ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਇਹ ਯੋਜਨਾ ਚਲਾਈ ਆ। ਇੱਕ ਮਿਸ ਕਾਲ ਮਾਰਨੀ ਹੈ ਤੁਸੀਂ। ਅਸੀਂ ਤੁਹਾਡੇ ਕੋਲ ਯੋਗਾ ਦਾ ਟੀਚਰ ਭੇਜਾਂਗੇ। ਉਹ ਤੁਹਾਨੂੰ ਯੋਗਾ ਕਰਾਹੂਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਮਹੀਨੇ, 2 ਮਹੀਨੇ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ ਜੇ ਪੰਜਾਬ ਸਿਹਤਮੰਦ ਰਹੂਗਾ ਤਾਂ ਹੀ ਉਹ ਪੰਜਾਬ ਜਿਹੜਾ ਉਹ ਰੰਗਲਾ ਬਣ ਸਕਦਾ ਹੈ